ਦੇਖੋ ਜੀ, ਮੰਗਾਂ ਉਹੀ ਨੇ। ਮਾਣਯੋਗ ਮੁੱਖ ਮੰਤਰੀ ਸੱਤਾ 'ਚ ਆਉਣ ਤੋਂ ਪਹਿਲਾਂ ਤੇ ਸੱਤਾ 'ਚ ਆਉਣ ਤੋਂ ਬਾਅਦ ਅੱਜ ਤੱਕ ਇਹੀ ਕਹਿੰਦੇ ਆ ਕਿ ਕਾਰਪੋਰੇਟ ਘਰਾਣੇ ਆ ਜਿਹੜੇ, ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਊਗਾ, ਠੇਕੇਦਾਰੀ ਸਿਸਟਮ ਆ ਜਿਹੜਾ ਤੁਰੰਤ ਬੰਦ ਕਰ ਦਿੱਤਾ ਜਾਊਗਾ। ਉਹ ਜਿਉਂ ਦੀ ਤਿਉਂ ਚੱਲਦਾ। 4 ਮਹੀਨੇ ਹੋ ਗਏ, 4 ਮਹੀਨਿਆਂ ਤੋਂ ਉੱਪਰ ਹੋ ਗਏ, ਠੇਕੇਦਾਰ ਕਿਰਾਏ ਤੇ ਲੈ ਕੇ, ਕਹਿ ਦਈਏ ਤਾਂ ਕੋਈ ਇਹਦੇ ਚ ਅਤਕਥਨੀ ਨਹੀਂ, ਕਿਰਾਏ ਤੇ ਲੈ ਕੇ ਠੇਕੇਦਾਰ ਤਨਖਾਹਾਂ ਪਾਈਆਂ ਜਾ ਰਹੀਆਂ। ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਨਹੀਂ ਲਿਆ ਜਾ ਰਿਹਾ। ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ, ਉਹਨਾਂ ਨੂੰ ਰੈਗੂਲਰ ਕਰਨ ਬਾਰੇ ਇਹਨਾਂ ਨੇ ਪਹਿਲ ਦੇ ਆਧਾਰ ਤੇ ਕਿਹਾ ਸੀ, ਉਹ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕੱਲ ਦੀ ਕੀ ਰਣਨੀਤੀ ਹੋਊਗੀ ਜੀ? ਕੱਲ 15 ਅਗਸਤ।
ਦੇਖੋ ਜੀ, 15 ਅਗਸਤ ਆ, ਸਾਫ਼ ਤੌਰ ਤੇ ਅਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਨੂੰ ਸਵਾਲ ਪੁੱਛਣ ਜਾਵਾਂਗੇ। ਸਾਡੇ ਕੋਲ ਸਵਾਲ ਨੇ ਵੀ ਆਹ ਚੀਜ਼ਾਂ ਤੁਸੀਂ ਸਟੇਜ ਤੋਂ ਆਪਣੇ ਪੱਧਰ ਤੋਂ ਕਹਿ ਚੁੱਕੇ ਆ, ਇਹਦੇ ਬਾਰੇ ਸਾਨੂੰ ਦੱਸੋ ਵੀ ਇਹ ਪੂਰੀਆਂ ਕਿਉਂ ਨਹੀਂ ਹੋਈਆਂ, ਜੇ ਨਹੀਂ ਹੋਈਆਂ ਕਿਉਂ ਨਹੀਂ ਹੋਈਆਂ, ਜਾਂ ਅੱਗੇ ਹੋਣਗੀਆਂ ਤਾਂ ਕਿੰਨੇ ਸਮੇਂ ਦੌਰਾਨ ਹੋਣਗੀਆਂ। ਸਾਡੇ ਮਾਣਯੋਗ ਮੁੱਖ ਮੰਤਰੀ ਆ, ਅਸੀਂ ਉਹਨਾਂ ਨੂੰ ਸਵਾਲ ਜਵਾਬ ਜ਼ਰੂਰ ਕਰਾਂਗੇ, ਪੁੱਛਣ ਜਾਵਾਂਗੇ।
ਦੂਜੀ ਥਾਵਾਂ ਤੇ ਮੰਤਰੀ ਸਾਹਿਬਾਨ ਨੇ, ਉਹਨਾਂ ਦਾ ਵੀ ਕੋਈ ਭਰਾ ਦਾ ਪ੍ਰੋਗਰਾਮ ਹੈ?
ਦੇਖੋ, ਜੋ ਵੀ ਅੱਜ ਹੁਣ ਮੀਟਿੰਗ ਚੱਲਣ ਜਾ ਰਹੀ ਆ, ਮੀਟਿੰਗ ਦੇ ਵਿੱਚ ਕੀ ਨਿਕਲਦਾ, ਰਿਜ਼ਲਟ ਕੀ ਆਉਂਦਾ, ਕਿਉਂਕਿ ਮੀਟਿੰਗਾਂ ਮਾਨਯੋਗ ਪ੍ਰਮੁੱਖ ਸਕੱਤਰ ਜੀ ਨਾਲ ਆ, ਟਰਾਂਸਪੋਰਟ ਵਿਭਾਗ ਨਾਲ, ਉਹਨਾਂ ਦੀ ਪਹਿਲਾਂ ਵੀ ਕੱਲ ਪਰਸੋਂ ਮੀਟਿੰਗ ਹੋ ਚੁੱਕੀ ਆ। ਜਿਹੜੀਆਂ ਪੁਰਾਤਨ ਮੰਗਾਂ ਜਿਹੜੀਆਂ ਪਿੱਛੇ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਔਰ ਇਹਨਾਂ ਦੀ ਸਰਕਾਰ ਦੇ ਅੰਦਰ ਆ, ਔਰ ਜਿਨ੍ਹਾਂ ਨੂੰ ਇਹ ਪ੍ਰਵਾਨ ਵੀ ਕਰ ਚੁੱਕੇ ਆ ਮਾਨਯੋਗ ਟਰਾਂਸਪੋਰਟ ਮਿਨਿਸਟਰ ਵੀ ਇਹ ਪਹਿਲ ਦੇ ਆਧਾਰ ਤੇ ਤੁਹਾਨੂੰ ਆ ਜਿਹੜੀ ਇਹ ਮਿਲਣਯੋਗ ਆ ਲਾਗੂ ਕਰ ਦਿੰਦੇ ਆ, ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਵਾਰ-ਵਾਰ ਟਾਲ ਮਟੋਲ ਕੀਤੀ ਜਾ ਰਹੀ ਆ। ਜੋ ਉੱਪਰੋਂ ਦਿਸ਼ਾ ਨਿਰਦੇਸ਼ ਹੋਣਗੇ ਪਹਿਲ ਦੇ ਆਧਾਰ ਤੇ ਤਾਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਸਵਾਲ ਜਵਾਬ ਕਰਨੇ ਅਸੀਂ। ਬਾਕੀ ਇੰਨੀ ਨਫਰੀ, ਇੰਨਾ ਕੇਡਰ ਕਿੱਥੇ ਕਿੱਥੇ ਵੰਡਦੇ ਆ, ਜੋ ਉੱਪਰੋਂ ਹੁਕਮ ਆਊਗਾ ਉਸ ਹਿਸਾਬ ਨਾਲ ਡਿਵਾਈਡ ਕਰ ਦਿੱਤਾ ਜਾਊਗਾ।
ਸਰਕਾਰੀ ਰੋਡਵੇਜ਼ ਬੱਸਾਂ ਦਾ ਜਿਹੜਾ ਚੱਕਾ ਜਾਮ ਹੈ, ਪਨ ਬੱਸ ਪੀਆਰਟੀਸੀ ਦਾ, ਕਿੰਨੀਆਂ ਬੱਸਾਂ ਜਿਹੜੀਆਂ ਨੇ ਅੱਜ ਚੱਕਾ ਜਾਮ ਆ, ਕਿੰਨੇ ਮੁਲਾਜ਼ਮ ਹੜਤਾਲ ਤੇ?
ਦੇਖੋ ਜੀ, ਜਿਹੜੀ ਸਾਡੀ ਹੜਤਾਲ ਹੈ, ਅਸੀਂ ਹੜਤਾਲ ਕਾਫੀ ਵਾਰੀ ਕਰ ਚੁੱਕੇ ਹਾਂ। ਸਾਡੇ ਨਾਲ ਇਹਨਾਂ ਦੀਆਂ ਮੀਟਿੰਗਾਂ ਵੀ ਹੋਈਆਂ, ਜਦੋਂ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਇਹ ਸਿਰਫ ਲਾਰੇ ਲਾਉਂਦੇ ਰਹੇ। ਪਿੱਛੇ ਸਾਡੀ ਜੁਲਾਈ ਦੇ ਵਿੱਚ ਹੜਤਾਲ ਹੋਈ ਸੀ, ਜਿਹਦੇ ਵਿੱਚ ਟਰਾਂਸਪੋਰਟ ਮੰਤਰੀ ਅਤੇ ਪੰਜਾਬ ਦੇ ਵਿੱਤ ਮੰਤਰੀ ਇਹ ਗੱਲ ਕਹਿ ਕੇ ਗਏ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਏ ਉਹ ਜਾਇਜ਼ ਹੈ ਤੇ ਅਸੀਂ 15 ਦਿਨਾਂ ਦੇ ਵਿੱਚ ਸਾਰੀ ਸੱਦ ਕੇ ਸੋਡੀ ਜਿਹੜੀ ਹੋਊਗੀ ਜਥੇਬੰਦੀ ਵੀ ਤੇ ਸਾਡੇ ਮਹਿਕਮੇ ਦੇ ਅਫਸਰ ਸੱਦ ਕੇ ਜਿਹੜਾ ਤੁਹਾਡਾ ਹੱਲ ਕੀਤਾ ਜਾਊਗਾ। ਪਰ ਉਹ 15 ਦਿਨਾਂ ਤੋਂ ਲੈ ਕੇ ਅੱਜ ਤੱਕ ਨਾ ਕੋਈ ਮੀਟਿੰਗ ਹੋਈ, ਨਾ ਕੋਈ ਟਰਾਂਸਪੋਰਟ ਮੰਤਰੀ ਨੇ, ਨਾ ਕੋਈ ਵਿੱਤ ਵਿਭਾਗ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ। ਸਾਡੀਆਂ ਜਿਹੜੀਆਂ ਮੰਗਾਂ ਉਹ ਉੱਥੇ ਦੀਆਂ ਉੱਥੇ ਹੀ ਖੜੀਆਂ ਤੇ ਇਹਦੇ ਅੱਕੇ ਤੋਂ ਹੋ ਕੇ ਅਸੀਂ ਜਿਹੜੀ ਅੱਜ ਦੀ ਜਿਹੜੀ ਹੜਤਾਲ ਕੀਤੀ ਹੈ ਤੇ ਕੱਲ੍ਹ ਨੂੰ ਜਿਹੜੀ 15 ਅਗਸਤ ਦੇ ਉੱਤੇ ਹੀ ਜਿੱਥੇ ਮੁੱਖ ਮੰਤਰੀ ਜਾਂ ਸਾਡੇ ਕੈਬਨਿਟ ਮੰਤਰੀ ਆਉਣਗੇ, ਉਹਨਾਂ ਨੂੰ ਅਸੀਂ ਕਾਲੀਆਂ ਦਿਖਾ ਕੇ ਝੰਡੀਆਂ ਅਸੀਂ ਰੋਸ ਮੁਜ਼ਾਹਰੇ ਕਰਾਂਗੇ।
ਕਿੰਨੀਆਂ ਅੱਜ ਬੱਸਾਂ ਜਿਹੜੀਆਂ ਚੱਕਾ ਜਾਮ ਆ, ਕਿੰਨੇ ਮੁਲਾਜ਼ਮ ਹੜਤਾਲ ਤੇ?
ਦੇਖੋ ਜੀ, ਜੇਕਰ ਸਾਰੇ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਜਿਹੜੇ ਪੰਜਾਬ ਦਾ 8000 ਵਾਂਗੂ ਮੁਲਾਜ਼ਮ ਤੇ ਜਿਹੜੇ ਘੱਟੋ ਘੱਟ 4000 ਵਾਂਗੂ ਜਿਹੜੀ ਬੱਸ ਹੈ ਉਹ ਸਾਰੀ ਡਿਪੂਆਂ ਦੇ ਵਿੱਚ ਖੜੀ ਆ।
ਪਨਬਸ ਪੀਆਰਟੀਸੀ?
ਹਾਂਜੀ, ਪਨਬਸ ਪੀਆਰਟੀਸੀ ਜਿਹੜੀ ਸਾਡੀ ਹੜਤਾਲ ਆ, ਉਹ ਪੀਆਰਟੀਸੀ ਤੇ ਪਨਬਸ ਦੀ ਸਾਂਝੇ ਤੌਰ ਤੇ ਹੜਤਾਲ ਕੀਤੀ ਗਈ ਹੈ ਜੀ।
ਲੱਗਦਾ ਨਹੀਂ ਕਿ ਆਮ ਲੋਕ ਪਰੇਸ਼ਾਨ ਹੁੰਦੇ ਆ ਹੜਤਾਲ ਦੇ ਨਾਲ ਕਾਫੀ ਪਰੇਸ਼ਾਨ?
ਦੇਖੋ, ਜਿਹੜੇ ਆਮ ਲੋਕਾਂ ਦੀਆਂ ਮੰਗਾਂ ਅਸੀਂ ਨਾਲ ਲੈ ਕੇ ਚੱਲਦੇ ਹਾਂ, ਕਿਉਂਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਜਿਹੜੇ ਆਮ ਲੋਕ ਆ ਉਹ ਸਾਡੇ ਭੈਣ ਭਰਾ ਏ। ਅਸੀਂ ਉਹਨਾਂ ਦੀਆਂ ਮੰਗਾਂ ਨਾਲ ਲੈ ਕੇ ਚੱਲਦੇ ਹਾਂ ਵੀ ਵਿਭਾਗ ਹੁਣ ਤੱਕ ਇਸ ਅਦਾਰੇ ਦੇ ਵਿੱਚ ਬੱਸਾਂ ਪਾਵੇ। ਅਸੀਂ ਉਹਨਾਂ ਦੀ ਮੰਗ ਨਾਲ ਲੈ ਕੇ ਚੱਲਦੇ ਹਾਂ ਵੀ 10,000 ਬੱਸ ਪਾਈ ਜਾਵੇ। ਸਾਡੇ ਮਹਿਕਮੇ ਦੇ ਵਿੱਚ ਜਦੋਂ ਤੋਂ ਇਹ ਸਰਕਾਰ ਬਣੀ ਆ, 3.5 ਸਾਲ ਬੀਤ ਗਏ, ਕੋਈ ਵੀ ਬੱਸ ਨਹੀਂ ਪਾਈ ਗਈ ਤੇ ਜੇਕਰ ਪਾਈਆਂ ਜਾ ਰਹੀਆਂ ਤਾਂ ਹੁਣ ਕਿਲੋਮੀਟਰ ਸਕੀਮ ਬੱਸਾਂ ਪਾ ਰਹੀਆਂ। ਜੋ ਇੱਕ ਪ੍ਰਾਈਵੇਟ ਅਦਾਰੇ ਦੀਆਂ ਬੱਸਾਂ ਹੁੰਦੀਆਂ, ਉਹ 5 ਸਾਲ ਇੱਥੇ ਗੱਡੀ ਚਲਾ ਕੇ ਤੇ ਘੱਟੋ ਘੱਟ ਨਾ ਵਾਲਾ 7-8 ਲੱਖ ਰੁਪਇਆ ਇੱਕ ਸਾਲ ਦਾ ਇੱਥੋਂ ਕਮਾ ਕੇ ਲੈ ਜਾਂਦਾ ਹੈ। ਸਾਡੇ ਪੱਲੇ ਕੁਝ ਨਹੀਂ ਰਹਿੰਦਾ। ਅਸੀਂ ਮਹਿਕਮੇ ਤੋਂ ਇਹੀ ਮੰਗ ਕਰਦੇ ਹਾਂ ਵੀ ਜੇ ਗੱਡੀਆਂ ਪਾਉਣੀਆਂ ਤਾਂ ਮਹਿਕਮਾ ਆਪਦੀਆਂ ਗੱਡੀਆਂ ਪਾਵੇ, ਆਮ ਲੋਕਾਂ ਨੂੰ ਵਧੀਆ ਸਹੂਲਤ ਮਿਲੇ, ਜਿਹੜੇ ਟਾਈਮ ਮਿਸ ਆ ਉਹ ਟਾਈਮ ਚੱਲਣ।
ਕਿੰਨੇ ਡਿਪੂ ਬੰਦ ਅੱਜ?
ਅੱਜ 27 ਡਿਪੂ ਬੰਦ ਆ ਜੀ ਸਾਡੇ।
ਪੂਰੇ ਪੰਜਾਬ 'ਚ?
ਹਾਂਜੀ, ਪੂਰੇ ਪੰਜਾਬ ਦੇ।